ਦੇਸ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਲੋਨੀ, ਜਿੱਥੇ ਕਿ ਨਗਰ ਨਿਗਮ ਚੋਣਾਂ ਦੇ ਵਿੱਚ ਹਰ ਕੋਈ ਪਾਰਟੀ ਜਿੱਤ ਦਾ ਸਿਹਰਾ ਆਪਣੇ ਸਿਰ ਸਜਾਉਣਾ ਚਾਹੁੰਦੀ ਸੀ, ਉੱਥੇ ਹੀ ਗੱਲ ਕਰੀਏ ਆਜ਼ਾਦ ਉਮੀਦਵਾਰਾਂ ਦੀ ਤਾਂ ਆਜ਼ਾਦ ਉਮੀਦਵਾਰਾਂ ਵਿੱਚੋਂ ਕਈ ਆਜ਼ਾਦ ਉਮੀਦਵਾਰ ਆਪਣੀ ਆਪਣੀ ਜਿੱਤ ਦਾ ਸਿਹਰਾ ਆਪਣੇ ਸਿਰ ਸਜਾ ਚੁੱਕੇ ਨੇ। ਉੱਥੇ ਹੀ ਗੱਲ ਕਰੀਏ
ਆਓ ਜੀ ਆਓ।
ਕਮਲ ਜੀ ਜੋ ਕਿ ਇਸ ਟਾਈਮ ਭਾਰੀ ਲੀਡ ਦੇ ਨਾਲ ਜਿੱਤ ਚੁੱਕੇ ਨੇ ਤੇ ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ।
ਆਰਾਮ ਨਾਲ ਆ ਬੜਾ ਠੰਡਾ ਹੀ ਠੇਕੇਦਾਰ ਆ।
ਕਮਲ ਭਾਜੀ ਜਿੱਤ ਦਾ ਸਿਹਰਾ ਬਹੁਤ ਵਧੀਆ ਜਿੱਤ
ਰੋਕ ਲਓ ਮੈਂ ਕਿਹਾ ਜੀ ਰੋਕ ਲਓ ਪਹਿਲੇ ਇਹਨਾਂ ਨਾਲ ਪਿਆਰ ਕਰ ਲਈ ਨਾ। ਆਓ ਜਰਾ।
ਗੱਲਬਾਤ ਕਰ ਲੈਂਦੇ ਆ ਕਮਲ ਭਾਈ ਦੇ ਨਾਲ, ਬਹੁਤ ਵੱਡੀ ਲੀਡ ਨਾਲ ਉਹ ਜਿੱਤ ਚੁੱਕੇ ਨੇ ਨਿਤਾਸ਼ਾ ਗਿੱਲ ਜੀ।
ਇਹ ਗੱਲ ਨਹੀਂ ਕਹਿਣੀ, ਇਹ ਲੋਕ ਕਿੱਥੇ ਨੇ?
ਠੀਕ ਹੈ।
ਇਹ ਵਾ ਇਹ ਸਾਰੇ
ਔਰ ਭਾਜੀ ਭਾਜੀ ਕਹਿੰਦੇ ਆ ਇਹ ਗੱਲ ਨਹੀਂ ਕਹਿਣੀ ਉਹਨਾਂ ਦੇ ਸਮਰਥਕ ਪਿਆਰ ਕਰਨ ਵਾਲੇ ਲੋਕ ਵੀ ਭਾਜੀ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਚਲੋ ਫੋਟੋ ਹੈਗੀਆਂ ਨਾ ਤੁਹਾਡੀਆਂ ਚਲੋ ਬਾਹਰ ਆ ਜਾਓ ਇੱਧਰ ਹੋ ਜਾਓ ਚੱਲ ਕਰਾ ਦਿੰਦੇ ਫੋਟੋ ਤੇਰੀ ਚਲੋ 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 ਸਾਈਡ ਤੇ ਹੋ ਜਾਓ।
ਮੈਂ ਕਿਹਾ ਜੀ ਸੰਗਤ ਮਹਿਸੂਸ ਕਰ ਰਹੀ ਤੇ ਸੇਵਾਦਾਰ ਆ। ਇਹਨਾਂ ਨੂੰ ਪੁੱਛੋ ਕਿੱਦਾਂ ਮਹਿਸੂਸ ਕਰ ਰਹੇ ਆ ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ?
ਖੁਸ਼ੀਆਂ ਕਿੱਦਾਂ ਵਧੀਆ ਲੱਗ ਰਿਹਾ ਭਾਜੀ ਜਿੱਤੇ ਨੇ?
ਮੈਂ ਗਰੀਬ
ਹਰ ਵਾਰੀ ਆਏ 5 ਸਾਲ ਬਾਅਦ ਇਹਨਾਂ ਨੂੰ ਸਰਕਾਰ ਬਣਾਇਆ ਕਰਾਂਗੇ।
ਫੋਟੋ ਫੋਟੋ ਖਿਚਾ ਦਿੰਦੇ ਤੁਹਾਡੀ ਬੇਟਾ ਇੱਧਰ ਆ ਜਾਓ।
ਨਾ ਜੀਤੇ ਹੋ
ਮਾੜੀ ਜੀ ਖਾਲੀ ਖਾਲੀ ਜਗ੍ਹਾ ਛੱਡ ਦਿਓ।
देखो जी, आप जीते हो।
ਭਾਜੀ, ਕੀ ਕਹਿਣਾ ਚਾਹੋਗੇ ਸਮਰਥਕਾਂ ਨੇ ਇੰਨਾ ਪਿਆਰ ਦਿੱਤਾ ਹੈ ਔਰ ਕਿਤੇ ਨਾ ਕਿਤੇ ਬਹੁਤ ਭਾਰੀ ਕੈਂਡੀਡੇਟ ਸੀ ਤੁਹਾਡੇ ਅੱਗੇ, ਬਹੁਤ ਹਰੈਸਮੈਂਟ ਵੀ ਕੀਤਾ ਗਿਆ, ਬਹੁਤ ਕੁਝ ਹੋਇਆ ਬੀਤੇ ਦਿਨਾਂ ਦੇ ਵਿੱਚ ਪਰ ਫਿਰ ਵੀ
आपका आपकी देन है जी।
ਭਾਰੀ ਗਏ ਨੇ ਤਾਂ ਇਹ ਗੱਲ ਤੁਹਾਨੂੰ ਕਿਹਨੇ ਕਹੀ ਇਹ ਭਾਰੀ ਲੋਕ ਨੇ।
ਬਿਲਕੁਲ।
ਇਹ ਚੰਗੇ ਚੰਗੇ ਇਹ ਨੇ ਭਾਰੀ ਲੋਕ।
ਔਰ ਉਹਨਾਂ ਨੇ ਉਹਨਾਂ ਨੇ ਬਹੁਤ ਕੁਝ ਫੇਸ ਕਰਨ ਲਈ ਤੁਹਾਨੂੰ ਮਜਬੂਰ ਕੀਤਾ, ਪਰ ਫਿਰ ਵੀ ਤੁਸੀਂ ਬੜੀ ਭਾਰੀ ਲੀਡ ਨਾਲ ਜਿੱਤੇ, ਇੰਨਾ ਪਿਆਰ ਕਰਦੇ।
ਦੇਖੋ ਜੀ ਉਹਨਾਂ ਜੋ ਉਹਨਾਂ ਨੇ ਕੀਤਾ, ਜੋ ਇਹਨਾਂ ਨੇ ਕੀਤਾ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੋ ਉਹਨਾਂ ਨੇ ਜੋ ਕੀਤਾ ਸ਼ੁਰੂ ਕੀਤਾ ਹੀ ਆ, ਪਰ ਉਹਨਾਂ ਦਾ ਵੀ ਧੰਨਵਾਦ ਆ, ਉਹਨਾਂ ਨੇ ਕੀਤਾ ਤੇ ਇਹਨਾਂ ਨੇ ਕੋਈ ਜਵਾਬ ਦਿੱਤਾ।
ਲੈ ਲੈ ਇੱਧਰ ਆ ਜਾਵਾ ਉਹਦੇ
ਤੁਸੀਂ ਹੋਗੇ ਮੈਮ ਬਹੁਤ
क्योंकि संगत जवाब ਦਿੰਦੀ ਹੈ।
ਥੈਂਕ ਯੂ ਜੀ, ਮੇਰੇ ਸਾਰੇ ਪਰਿਵਾਰ ਦਾ, ਮਾਲਾ ਨਿਵਾਸੀਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰਾ ਇੰਨਾ ਜ਼ਿਆਦਾ ਸਪੋਰਟ ਦਿੱਤਾ ਜੀ। ਦਸਵੀਂ ਵਾਰ ਕਿਹਾ ਜੀ।
ਨਾਸ਼ਾ ਗਿੱਲ ਜਿੰਦਾਬਾਦ।
ਵਾਰਡ
ਏਦਾਂ ਹੀ ਗੱਲਬਾਤ ਕਰਾਂਗੇ ਇੱਥੇ ਆਂਟੀ ਜੀ ਵੀ ਨੇ ਆਂਟੀ ਕੀ ਕਹਿਣਾ ਚਾਹੋਗੇ ਕਿੱਦਾਂ ਕਿੱਦਾਂ ਦਾ ਲੱਗ ਕਿੱਦਾਂ ਦੇ ਇਨਸਾਨ ਨੇ ਬਹੁਤ
ਠੀਕ ਹੈ ਜੀ
ਬੈਸਟ ਬੜੀ ਹੈ ਤੇ ਬਾਕੀ।
ਬਹੁਤ।
ਆ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, 85 ਨੰਬਰ ਵਾਰਡ ਤੋਂ ਮੈਂ ਪ੍ਰਗਟ ਸਿੰਘ ਮੈਂ ਇਸ ਇਲਾਕੇ ਬਾਰੇ, ਇਸ ਪਿੰਡ ਦਾ ਪੱਕਾ ਵਸਨੀਕ ਹਾਂ। ਮੈਂ ਇਹਨਾਂ ਭਰਾ ਬਾਰੇ ਇੰਨਾ ਕੁ ਵਧੀਆ ਜਾਣਦਾ ਹਾਂ ਕਿ ਇਸ ਇਨਸਾਨ ਨੇ ਲੋਕਾਂ ਦਾ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਪਿਆਰ ਲਿਆ ਆ। ਇਸ ਬੰਦੇ ਨੇ ਲੋਕਾਂ ਕੋਲੋਂ ਬਹੁਤ ਹੀ ਪਿਆਰ ਲਿਆ ਤੇ ਬਹੁਤ ਜ਼ਿਆਦਾ ਸੇਵਾ, ਸਮਾਜ ਸੇਵਾ ਬੰਦਾ, ਸਮਾਜਿਕ ਬੰਦਾ ਆ ਵਧੀਆ ਬੰਦਾ ਹੈ ਜੀ। ਹਰ ਇੱਕ ਦਾ ਇਹ ਦਿਲੋਂ ਦਿਲੋਂ ਸਤਿਕਾਰ ਕਰਦਾ ਹੈ। ਕੋਈ ਇਸ ਇਨਸਾਨ ਦੇ ਵਿੱਚ ਦਿਲ ਦੇ ਵਿੱਚ ਗੱਲ ਨਹੀਂ ਹੈਗੀ ਕਿ ਮੈਂ ਕੋਈ ਮਾੜਾ ਚੰਗਾ ਸੋਚੇਗਾ, ਚੰਗਾ ਕਰੇਗਾ। ਇਸ ਇਨਸਾਨ ਦੇ ਇੰਨਾ ਕੁ ਜਦੋਂ ਦੇਖਦਾ ਇਹ ਲੋਕਾਂ ਦੇ ਘਰਾਂ 'ਚ ਜਾਂਦਾ ਸੀ ਨਾ ਦੇਖ ਕੇ ਦਿਲੋਂ ਦਿਲੋਂ ਉਹਦਾ ਦਿਲ ਰੋ ਪੈਂਦਾ, ਕਹਿੰਦਾ ਕਿ ਭਾਜੀ ਇਹੋ ਜਿਹੇ ਵੀ ਮਹੱਲੇ ਹੁੰਦੇ ਆ ਕਿ ਸ਼ਹਿਰ ਦੇ ਨਾਲ ਪਿੰਡ ਵੱਸਦਾ ਹੋਵੇ, ਪਹਿਲਾ ਪਿੰਡ ਹੋਵੇ ਸ਼ਹਿਰ ਦੇ ਨਾਲ, ਤੇ ਇੱਥੇ ਹਾਲਾਤ ਬੈਕਵਰਡ ਏਰੀਆ ਵਾਲੇ ਹੋਣ, ਕਿ ਕੋਈ ਗਲੀਆਂ ਦਾ ਅਸ- ਅਸੀਂ ਲੋਕ ਪਹਿਲੀ ਦੀ ਗੱਲ ਰਹੇ ਗਲੀਆਂ ਨਾਲੀਆਂ ਦੇ ਕੇ ਕੋਈ ਵੀ ਆਉਂਦਾ ਐਮਐਲਏ ਬਸ ਜੀ ਤੁਹਾਡੀਆਂ ਗਲੀਆਂ ਬਣਾ ਦਾਂਗੇ, ਤੁਹਾਡੀਆਂ ਨਾਲੀਆਂ ਬਣਾ ਦਾਂਗੇ, ਬਸ ਆਪਾਂ ਇੱਥੇ ਰਹਿ ਚੁੱਕੇ ਹਾਂ।
ਬਹੁਤ ਕੁਛ ਕਰਨ ਵਾਲਾ ਸਮਾਜ
ਬਹੁਤ ਕੁਝ ਇਸ ਸਾਡੇ ਪਿੰਡ ਮਾਹਲਾ ਦੇ ਵਿੱਚ ਕਰਨ ਵਾਲਾ ਆ, ਕਿਉਂਕਿ ਸਭ ਤੋਂ ਜ਼ਿਆਦਾ ਨਸ਼ਾ ਇੱਥੇ ਲੋਕ ਪਕਾਣ ਡੇ ਨੇ। ਸਭ ਤੋਂ ਪਹਿਲਾਂ ਤਾਂ ਵੀਰ ਸਾਡਾ ਨਸ਼ੇ ਬਾਰੇ ਪਹਿਲਾਂ ਵੀ ਤੁਹਾਨੂੰ ਰਿਪੀਟ ਕਰ ਚੁੱਕਾ ਆ ਕਿ ਨਸ਼ਾ ਇੱਥੇ ਬਹੁਤ ਜ਼ਿਆਦਾ ਲੋਕੀ ਵੇਚ ਰਹੇ ਨੇ, ਕਿ ਉਹਨਾਂ ਨੂੰ ਨਸ਼ੇ ਨੂੰ ਨੱਥ ਪਾਏਗਾ।
ਰੰਧਾਵਾ ਜੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਸਵਿੰਦਰ ਰੰਧਾਵਾ ਜੀ, ਕੀ ਕਹਿਣਾ ਚਾਹੋਗੇ? ਐਡੀ ਵੱਡੀ ਭਾਰੀ ਲੀਡ ਨਾਲ ਜਿੱਤੇ ਨੇ ਕਮਲ ਗੋਰੀ ਜੀ, ਨਿਤਾਸ਼ਾ ਗਿੱਲ ਜੀ, ਕੀ ਕਹਿਣਾ ਚਾਹੋਗੇ?
ਜੀ ਆਇਆਂ ਨੂੰ ਨੇਹਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਿਹਰਾ ਜਾਂਦਾ ਜੀ 85 ਵਾਰਡ ਦੇ ਸਾਰੇ ਹੀ ਸੂਝਵਾਨ ਵੋਟਰਾਂ ਤੇ ਸਪੋਰਟਰਾਂ ਨੂੰ, ਜਿਨ੍ਹਾਂ ਵਾਸਤੇ ਹੀ ਇਹ ਕਦਮ ਚੁੱਕਿਆ ਗਿਆ ਹੈ, ਕਿਉਂਕਿ ਰਾਜਨੀਤੀ 'ਚ ਆਉਣ ਦਾ ਕੋਈ ਵੀ ਉਹਦਾ ਮੋਟਿਵ ਮੋਟੀਵੇਟ ਨਹੀਂ ਸੀ। ਅੱਜ ਰਾਜਨੀਤੀ ਦੇ ਵਿੱਚ ਆਏ ਆ ਲੋਕਾਂ ਦੀ ਸੇਵਾ ਵਾਸਤੇ। ਪਹਿਲਾਂ ਵੀ ਸਮਾਜ ਸੇਵਾ ਹੈ, ਸੇਵੀ ਹੈ, ਸਮਾਜ ਦੀ ਸੇਵਾ ਕਰਦਾ ਹੈ ਤੇ ਬਹੁਤ ਵਧੀਆ ਕੇ ਸੇਵਾ ਕਰੂਗਾ ਬਹੁਤ ਧੰਨਵਾਦ ਹੈ
ਪਹਿਲੇ ਵੀ ਉਹਨਾਂ ਵੱਲੋਂ ਬਹੁਤ ਗਰੀਬ ਪਰਿਵਾਰਾਂ ਦੇ ਘਰਾਂ ਵਿੱਚ ਰਾਸ਼ਨ ਮੁਹੱਈਆ ਕਰਵਾਇਆ ਜਾਂਦਾ ਹੈ, ਬਹੁਤ ਕੁਛ ਸਮਾਜ ਵਾਸਤੇ ਕੰਮ ਕੀਤੇ ਜਾਂਦੇ ਨੇ। ਕਿਤੇ ਨਾ ਕਿਤੇ ਲੋਕੀ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਛਵੀ ਵੀ ਖਰਾਬ ਕਰਦੇ ਨੇ।
ਨਹੀਂ, ਉਹ ਬਿਲਕੁਲ ਪਤਾ ਨਹੀਂ ਬਹੁਤ ਕੁਝ ਉਹਨਾਂ ਆਪਣੇ ਫੋਨ ਦੇ ਵਿੱਚ ਵੀ ਸਾਂਭ ਕੇ ਰੱਖਿਆ, ਲੱਖਾਂ ਲੋਕਾਂ ਦੀ ਹੈਲਪ ਕਰ ਚੁੱਕੇ ਨੇ, ਕਰੋੜਾਂ ਰੁਪਈਆ ਲਾਤਾ ਲੋਕਾਂ ਦੇ ਵਿੱਚ ਹੀ।
ਹਾਂਜੀ
ਪਰ ਛਵੀ ਖਰਾਬ ਕਰਨ ਵਾਲਾ ਸਾਹਮਣੇ ਐਂਟੀ ਪਾਰਟੀ ਵਾਲਾ ਹੀ ਹੁੰਦਾ ਐਂਟੀ ਧੜਾ ਹੁੰਦਾ ਹੈ।
ਹਾਂਜੀ
ਲੋਕਾਂ ਦੇ ਵਿੱਚ ਛਵੀ ਨਹੀਂ ਖਰਾਬ ਹੋਈ, ਲੋਕਾਂ ਦੇ ਵਿੱਚ ਬਹੁਤ ਪਿਆਰ ਆ ਸਤਿਕਾਰ ਆ ਉਹਦਾ ਹਾਂ ਪਿਆਰ ਦਿੱਤਾ
ਕੋਸ਼ਿਸ਼ ਕੀਤੀ ਪਰ ਲੋਕਾਂ ਨੇ ਫਿਰ ਵੀ ਇੰਨਾ ਵੱਡਾ ਪਿਆਰ ਦੇ ਕੇ ਉਹਨਾਂ ਨੂੰ ਜਿਤਾਇਆ ਭਾਰੀ ਲੀਡ ਨਾਲ।
ਲੋਕ ਜਾਣਦੇ ਸੀ ਨਾ ਵੀ ਅਸੀਂ ਕਦੀ ਵੀ ਉਹਦੇ ਘਰੋਂ ਖਾਲੀ ਨਹੀਂ ਮੁੜੇ, ਨਾ ਕੋਈ ਵੀ ਪ੍ਰੋਬਲਮ ਲੈ ਕੇ ਆਏ, ਉਹਨੇ ਆਖਿਆ ਤੁਹਾਡੀ ਪ੍ਰੋਬਲਮ ਹੱਲ ਕਰੋ।
ਮੈਂ ਸੁਰਿੰਦਰ ਸਿੰਘ ਬਿੱਟੂ ਕੋਹਲੀ ਅੱਜ ਗਿੱਲ ਸਾਹਿਬ ਦੇ ਗ੍ਰਹਿ ਵਿਖੇ ਉਹਨਾਂ ਨੂੰ ਵਧਾਈ ਦੇਣ ਵਾਸਤੇ ਸਮੂਹ ਟੀਮ ਜਿਹੜੀ ਹੈ ਅਹ ਮਿਸਟਰ ਕਮਲ ਕੁਮਾਰ ਗਿੱਲ ਸਾਹਿਬ ਤੇ ਉਹਨਾਂ ਦੇ ਜਿਹੜੇ ਵਾਈਫ ਮੈਡਮ ਨਿਤਾਸ਼ਾ ਗਿੱਲ ਜੀ, ਅੱਜ ਮੈਂ ਉਹਨਾਂ ਨੂੰ ਵਧਾਈ ਦਿੱਤੀ ਹੈ, ਨਾਲ ਉਹਨਾਂ ਦੀ ਟੀਮ ਨੂੰ ਵੀ ਆਪਾਂ ਵਧਾਈ ਦਿੱਤੀ ਹੈ।
ਕਮਲ ਕੁਮਾਰ ਗਿੱਲ
ਖਾਸ ਕਰਕੇ ਮਿਸਟਰ ਜਸ- ਜਸਵਿੰਦਰ ਸਿੰਘ ਰੰਧਾਵਾ ਸਾਹਿਬ, ਸਾਡੇ ਔਲਖ ਸਾਹਿਬ, ਇਹਨਾਂ ਦੀ ਅਗਵਾਈ ਹੇਠ ਦੇ ਵਿੱਚ ਕਾਫੀ ਵਧੀਆ ਜਿਹੜੀ ਕੰਪੇਨ ਇਹਨਾਂ ਨੇ ਸਾਰਿਆਂ ਨੇ ਰਲ ਕੇ ਜਿਹੜੀ ਆ ਉਹ ਕੀਤੀ ਹੈ ਔਰ ਅੱਜ ਉਸੇ ਕੰਪੇਨ ਦਾ ਹੀ ਨਤੀਜਾ ਜਿਹੜਾ ਉਹ ਸਾਹਮਣੇ ਆਇਆ ਕਿ ਕਮਲ ਭਾਜੀ ਨੇ ਅੱਛੀ ਲੀਡ ਦੇ ਨਾਲ, ਅੱਛੀ ਵੋਟਾਂ ਦੇ ਨਾਲ ਜਿਹੜੀ ਜਿਹੜੀ ਜਿੱਤ ਉਹ ਪ੍ਰਾਪਤ ਕੀਤੀ ਹੈ। ਰਹੀ ਗੱਲ ਇੱਥੋਂ ਪਿੰਡ ਮਾਹਲ ਦੀ ਤੇ ਵਾ- ਵਾਰਡ ਨੰਬਰ 85 ਦੀ, ਉਹ ਇਹਨਾਂ ਦਾ ਮੇਨ ਜਿਹੜਾ ਮੇਨ ਮੁੱਦਾ, ਜਿਹੜਾ ਮੇਨ ਫੋਕਸ ਜਿਹੜਾ ਉਹ ਵਿਕਾਸ ਤੇ ਹੋਏਗਾ। ਵਿਕਾਸ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਉਹ ਭੈਣ ਜੀ ਨਤਾਸ਼ਾ ਜੀ ਤੇ ਗਿੱਲ ਸਾਹਿਬ ਤੇ ਸਾਡੀ ਸਮੁੱਚੀ ਟੀਮ ਜਿਹੜੀ ਉਹ ਰਲ ਕੇ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਰਾਜਨੀਤੀ ਕਰਕੇ ਇਸ ਗਿੱਲ ਸਾਹਿਬ ਦੀ ਜਿੱਤ ਨੂੰ ਜਿਹੜਾ ਯਕੀਨੀ ਬਣਾਇਆ ਇਸੇ ਦੇ ਨਾਲ ਖਿਮਾ ਦਾ ਜੱਜ।
ਵੋਟਰਾਂ ਵੋਟਰਾਂ ਧੰਨਵਾਦ ਕਰਦੇ ਆ।